ਮੇਰਾ ਨਾ ਹਰਵਿੰਦਰ ਸਿੰਘ ਜੀ ਹਾਂਜੀ ਕੀ ਗੱਲ ਹੋਈਏ ਭਾਜੀ ਗੱਲ ਹੋਈ ਜੀ ਆਪਣੀ ਰਾਜਮੀ ਟਰਾਂਸਪੋਰਟ ਦੀ ਗੱਡੀ ਹੈ ਜੀ ਨਿਊ ਫੋਕਲ ਪੈਂਡ ਆਪਣਾ ਕਲਬ ਜਗਾਮ ਕਰਦੀ ਹੈ ਦਿੱਲੀ ਜੀ ਅੱਜੇ 150 ਤੰਦਾ ਤੋਂ ਰੂਟ ਕਰਦੇ 150 ਥਣੀ ਮਾਲ ਮੰਡੀ ਥਣੀ ਵਾਪਸ ਜਾ ਰਹੇ ਸੀ ਨਿਊ ਫੋਕਲ ਪੈਂਡ ਉਸਦੇ ਰਸਤੇ ਤੇ ਵਾਰਦਾਤ ਹੋਈ ਇਹਨਾਂ ਦੇ ਨਾਲ ਸਰ ਕਿੰਨੀ ਵਾਰਦਾਤ ਹੋਈ ਸਰ ਮੌਕੇ ਤੇ ਮੈਂ ਤੇ ਨਹੀਂ ਬਾਅਦ ਚ ਆਇਆ ਵਾ ਪਰ ਡਰਾਈਵਰ ਦੱਸ ਰਿਹਾ ਕਿ ਦੋਨਾਂ ਹਵਾਈ ਫੇਰ ਕੀਤੇ ਇੱਕ ਨੂੰ ਸਿੱਧੀ ਗੋਲੀ ਮਾਰੀ ਇਹ ਲੱਖ ਰੁਪਏ ਦੇ ਕਰੀਬ ਕੋਈ ਕਹਿ ਰਿਹਾ ਜੀ ਮੈਨੇ ਸਾਹਿਬ ਮੈਨੇ ਸਾਹਿਬ ਕਹਿ ਰਹੇ ਕਿ ਲੱਖ ਰੁਪਏ ਦੇ ਕਰੀਬ ਕੈਸ਼ ਹੈ ਜੰਬੂਲਾ ਵਿੱਚ ਕੀ ਲੱਗ ਰਿਹਾ ਹੈ ਇਹ ਚ ਗਲੋਸਰੀ ਹੁੰਦੀ ਜੀ ਘਰਾਂ ਦਾ ਸਾਮਾਨ ਦੁਕਾਨਾਂ ਦਾ ਕਰਿਆਨਾ ਹੁੰਦਾ ਜੀ ਹਾਂਜੀ ਕੀ ਲੱਗਦਾ ਸਰ ਆਪਣਾ ਅਗਲੇ ਚੌਂਚ ਵੀ ਨਾਕਾ ਲੱਗਾ ਪਿੱਛੇ ਗੱਡੀ ਲੱਗੀ ਇਲੈਕਸ਼ਨ ਕਮਿਸ਼ਨ ਦੀ ਕਿੱਦਾਂ ਦੇਖਦੇ ਹੋ ਦੇਖੋ ਜੀ ਪਿੱਛੋਂ ਆਈ ਹੈ ਕੋਈ ਸਾਢੇ 9 ਵਜੇ ਦਾ ਕਰੀਬ ਟਾਈਮ ਹੈ ਕੋਈ ਖਾਸ ਟਾਈਮ ਵੀ ਨਹੀਂ ਹੈਗਾ ਇਹਦਾ ਉਹ ਜਾਂਦੇ ਨੇ ਰਾਤ ਗੱਡੀ ਨਾਲ ਪਸਰ ਮੋਟਰਸਾਈਕਲ ਤੇ ਕਹਰੇ ਕਿ ਤਿੰਨ ਮੁੰਡੇ ਆਏ ਨੇ ਉਹਨਾਂ ਨੇ ਇਹਨਾਂ ਨੂੰ ਵਾਰਦਾਤ ਨੂੰ ਜਾਣ ਦਿੱਤਾ ਹੈ ਜੀ ਹਾਂਜੀ ਕੀ ਮੰਗ ਕਰਦੇ ਹੋ ਜੀ ਮੰਗ ਜੀ ਦੋਸਿਏ ਨੂੰ ਫੜ ਜਲਦੀ ਜਲਦੀ ਫੜਿਆ ਜਾਵੇ ਇਨਸਾਬ ਮਿਲਣਾ ਚਾਹੀਦਾ ਜੀ ਕਿ ਜਿਹਨੂੰ ਗੋਲੀ ਵੱਜੀ ਕਿ ਜਖਮੀ ਕਿ ਨਹੀਂ ਹੋਇਆ ਕੋਈ ਜੀ ਬਸ ਉਹ 2 ਇੰਚ ਦਾ ਫੈਸਲਾ ਰਹਿ ਗਿਆ ਜੀ ਇੱਥੇ ਵੱਜਣ ਨੂੰ ਉਹਦੇ ਡਾਇਰੈਕਟ ਗੋਲੀ ਵੱਜੀ ਜੀ ਨੂੰ ਕੰਧ ਤੇ ਵੱਜੀ ਜਾਂ ਖੋਲ ਖਾ ਲੱਗਾ ਕੋਈ ਹਾਂਜੀ ਸ਼ੀਸ਼ੇ ਤੇ ਖੋਲ ਲੱਗਾ ਜੀ ਸ਼ੀਸ਼ੇ ਤੇ ਮੌਰੀ ਆਈ ਹੈ ਲੱਗਾ ਪਿਆ ਖੋਲ ਹਾਂਜੀ ਲੱਗਾ ਸ਼ੀਸ਼ੇ ਤੇ ਇੱਥੇ ਵਾਰਦਾਤ ਹੋਈ ਆ ਜਿਹੜਾ ਕੋਈ ਆਪਣੇ ਲੈ ਕੇ ਆ ਰਹੇ ਸੀਗੇ ਸ੍ਰਿੰਦਰ ਸਿੰਘ ਤੇ ਹਰਦੀਪ ਸਿੰਘ ਕੈਸ਼ ਦੀ ਰਿਕਵਰੀ ਇਹਨਾਂ ਤੇ ਫਾਇਲ ਕਰਕੇ ਇਹ ਕੈਸ਼ ਜਿਹੜਾ ਕੋਈ ਕਰੀਬ 70000 ਰੁਪਇਆ ਦੀ ਲੁੱਟ ਹੋਈ ਸਰ ਕੀ ਨਾ ਉਹ ਬੰਦੇ ਦਾ ਕੀ ਨਾਮ ਆ ਜਿਹੜਾ ਗੱਡੀ ਡਰਾਈਵਰ ਸੀ ਆਪਣਾ ਗੱਡੀ ਚਲਾਉਂਦੇ ਕੋਈ ਇੱਕ ਹਰਦੀਪ ਸਿੰਘ ਆ ਇੱਕ ਸਵਿੰਦਰ ਸਿੰਘ ਸਰ ਕਿੰਨੀਆਂ ਫਾਇਰ ਹੋਏ ਜੀ ਗੋਲੀ ਇੱਕ ਗੋਲੀ ਜਿਹੜੀ ਆ ਉਹ ਲੱਗੀ ਸ਼ੋ ਹੋਈ ਆ ਉਹ ਤੋਂ ਬਾਅਦ ਜਿਹੜਾ ਆਮ ਪਬਲਿਕ ਇੱਥੇ ਇਕੱਠੀ ਹੋਈ ਆ ਉਹ ਫਿਰ ਤੋਂ ਬਾਅਦ ਇਹਨੇ ਕਹਿੰਦੇ ਕਿ ਸਾਡਾ ਜਿਹੜਾ ਬੈਕ ਆਸ਼ੀਨ ਕੇ ਲੈ ਗਏ ਸਰ ਕੀ ਲੱਗਦਾ ਕਿ ਨਾਮ ਅਗਲੇ ਚੌਂਚ ਨਾਕਾ ਲੱਗਾ ਹੁੰਦਾ ਏ ਫਿਰ ਪਿੱਛੇ ਇਲੈਕਸ਼ਨ ਕਮਿਸ਼ਨ ਦੀ ਗੱਡੀ ਵੀ ਖਲੋਤੀ ਹੁੰਦੀ ਏ ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਦਾ ਆ ਜੀ ਆਪਾਂ ਪੂਰੀ ਸ਼ਕਤੀ ਕਰਦੇ ਆ ਫਿਰ ਵੀ ਜਿਹੜੀ ਕੋਈ ਇਹੋ ਜਿਹੀ ਘਟਨਾ ਨੂੰ ਇਨਜਾਮ ਦੇਣ ਵਾਲੇ ਉਹਨਾਂ ਤੇ ਸ਼ਕਤੀ ਦੇ ਨਾਲ ਜਿਹੜਾ ਨਿਪਟਿਆ ਜਾਏ ਪਰਚਾ ਦਰਜ ਕਰ ਰਹੀ ਹੈ ਪਰਚਾ ਦਰਜ ਕਰ ਰਹੀ ਹੈ